ਕਿ ਮੁਹੱਬਤ ਇੱਕ ਐਸੀ ਚੀਜ਼ ਆ, ਮੇਰੀ ਆਪਣੀ ਜ਼ਿੰਦਗੀ ਵਿੱਚ ਇੱਕ ਹੰਢਾਇਆ ਹੋਇਆ ਗਹਿਣਾ ਹੈ। ਮੈਂ ਤਾਂ ਅੱਜ ਤੱਕ ਜੋ ਕੁਝ ਪਾਇਆ ਔਰ ਬਹੁਤ ਕੁਝ ਪਾਇਆ, ਉਹ ਤਾਂ ਮੁਹੱਬਤ ਚੋਂ ਜੰਮਿਆ ਹੈ। ਕਿਉਂ ਤੁਹਾਨੂੰ ਕਿਸੇ ਤੇ ਇਤਰਾਜ਼ ਆਵੇ, ਕਿਉਂ ਸਾਨੂੰ ਕਿਸੇ ਤੇ ਗੁੱਸਾ ਆਵੇ, ਜਾਂ ਤੁਹਾਨੂੰ ਜੇ ਕੋਈ ਨਹੀਂ ਵੀ ਪਸੰਦ ਕਰਦਾ ਉਹਦੇ ਕਰਕੇ ਤੁਹਾਡੀ ਲਾਈਫ ਤੇ ਅਸਰ ਕਿਉਂ ਹੋ ਜਾਵੇ? ਮੈਂ ਤੇ ਜਿੱਦਾਂ ਦਾ ਜੰਮਿਆ ਸੀ, ਜਿੱਦਾਂ ਦੀ ਲਾਈਫ ਵਾਹਿਗੁਰੂ ਜੀ ਨੇ ਮੈਨੂੰ ਦਿੱਤੀ ਹੈ, ਮੈਂ ਤਾਂ ਉੱਦਾਂ ਦੀ ਜੀਣੀ ਚਾਹੁੰਦਾ ਹਾਂ। ਪਰ ਸਾਡੇ ਸਮਾਜ ਦੇ ਵਿੱਚ ਇੰਜ ਨਹੀਂ, ਬਹੁਤੀ ਵਾਰੀ ਬਹੁਤ ਚੰਗੇ ਚੰਗੇ ਲੋਕ ਸਾਡੇ ਸਮਾਜ 'ਚ ਵੱਸਦੇ ਨੇ। ਕੈਨੇਡਾ ਭਰਿਆ ਪਿਆ ਲੋਕਾਂ ਨਾਲ, ਬਹੁਤ ਚੰਗੇ ਚੰਗੇ ਲੋਕ ਕੈਨੇਡਾ ਵੱਸਦੇ ਨੇ, ਪਰ ਉੱਥੇ ਬਹੁਤ ਉਹ ਵੀ ਨੇ ਜਿਹੜੇ ਲਾਈਨ ਤੋਂ ਲੱਥੇ ਹੋਏ ਨੇ, ਖੁੰਝੇ ਹੋਏ ਨੇ, ਕਰੋੜਾਂ ਅਰਬਾਂ ਡਾਲਰ ਬਣਾ ਲਏ, ਨਾ ਨਿਆਣੇ ਸਾਂਭ ਹੋਏ, ਨਾ ਮਾਂ ਬੋਲੀ ਸਾਂਭ ਹੋਈ, ਨਾ ਧਰਮ ਸਾਂਭ ਹੋਇਆ। ਬਸ ਦਸ ਲੱਖ ਦਾ ਗੱਦਾ ਲੈ ਆਂਦਾ ਸੌਣ ਨੂੰ ਤੇ ਸਾਰੀ ਰਾਤ ਕਰਵਟਾਂ ਮਾਰੀ ਜਾਂਦੇ, ਨੀਂਦ ਆ ਨਹੀਂ ਰਹੀ, ਬੁੱਲ੍ਹਾਂ ਤੇ ਸਿੱਕਲੀ ਆਈ ਹੋਈ ਆ, ਕਾਲੀਆਂ ਐਨਕਾਂ, ਕਾਲੀਆਂ ਅੱਖਾਂ ਹੋਈਆਂ ਹੋਈਆਂ ਨੇ, ਬਲੱਡ ਪ੍ਰੈਸ਼ਰ, ਸ਼ੂਗਰ, ਕਈ ਕੁਛ ਕਰਾ ਕੇ ਬੈਠੇ ਨੇ, ਸਾਰਾ ਕੁਛ ਗਵਾ ਲਿਆ। ਬਸ ਇੱਕ ਚੀਜ਼ ਬਦਲੇ, ਪੈਸੇ ਬਦਲੇ। ਹਾਂ, ਪੈਸੇ ਤੋਂ ਬਿਨਾਂ ਕਦੋਂ ਸਰਦਾ ਹੈ? ਮੈਂ ਕਦੋਂ ਕਹਿੰਦਾ ਵੀ ਤੁਸੀਂ ਪੈਸੇ ਨਾ ਬਣਾਓ, ਪਰ ਕਿੰਨੇ ਕੁ ਪੈਸੇ ਚਾਹੀਦੇ ਨੇ, ਇਹ ਤਾਂ ਗੱਲ ਸੋਚਣ ਵਾਲੀ ਹੋਊਗੀ। ਤੁਸੀਂ ਕੈਨੇਡਾ ਦੇ ਵਿੱਚ ਵੀ, ਮੈਂ ਬੜਾ ਦੁਨੀਆ ਤੇ ਘੁੰਮਦਾ ਹੋਰ ਮੁਲਕਾਂ ਦੇ ਵਿੱਚ, ਉਹ ਕਹਿੰਦੇ ਜੀ ਸਾਨੂੰ ਵੀਹ ਸਾਲ, ਤੀਹ ਸਾਲ, ਪੰਜਾਹ ਸਾਲ ਆਇਆਂ ਨੂੰ ਹੋ ਗਿਆ, ਅਸੀਂ ਬਿਜ਼ਨਸ ਖੜੇ ਕਰ ਲਏ, ਵੱਡੇ ਵੱਡੇ ਇੰਪਾਇਰਸ ਖੜੇ ਕਰ ਲਏ, ਅਸੀਂ ਬੱਚੇ ਵੀ ਵਿਆਹ ਲਏ, ਸਾਡੇ ਗ੍ਰੈਂਡ ਚਿਲਡਰਨ ਨੇ, ਸਾਡੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨੇ, ਸਾਡੇ ਕੋਲ ਬਹੁਤ ਸਾਰਾ ਪੈਸਾ ਬੈਂਕ 'ਚ ਪਿਆ ਹੈ। ਭਾਈ ਉਹ ਤਾਂ ਫਿਰ ਸਾਰਾ ਕੁਝ ਹੀ ਹੋ ਗਿਆ। ਉਹ ਫਿਰ ਵੀ ਉਦਾਸ ਨੇ, ਕਿਉਂਕਿ ਉਹਨਾਂ ਨੂੰ ਪੈਸੇ ਦੀ ਚਾਟ ਲੱਗੀ ਹੋਈ ਹੈ, ਪੈਸਾ ਨਹੀਂ ਉਹਨਾਂ ਨੂੰ ਟਿਕਣ ਦੇ ਰਿਹਾ। ਸੋ ਮੈਂ ਲਾਸਟ ਦੇ ਵਿੱਚ ਇਹ ਕਹਾਂਗਾ ਦੋਸਤੋ, ਇੱਕ ਛੋਟਾ ਜਿਹਾ ਮੇਰੇ ਵੱਲੋਂ ਪੈਗਾਮ ਕਹਿ ਲਓ, ਸੁਨੇਹਾ ਕਹਿ ਲਓ, please live very peaceful life. Life ਉਹ ਹੈ ਜਿਹੜੀ ਤੁਸੀਂ ਆਨੰਦਮਈ ਦੇ ਵਿੱਚ ਜਾ ਕੇ ਜੀ ਲਈ ਹੈ। ਜੇ ਤੁਹਾਡੀ ਗੁਆਂਢੀ ਨਾਲ ਨਹੀਂ ਬਣਦੀ ਨਾ, ਲਾਈਫ ਦੇ ਵਿੱਚ ਸਮਥਿੰਗ ਰੋਂਗ। ਜੇ ਤੁਹਾਡੀ ਭੈਣ ਭਰਾਵਾਂ ਨਾਲ ਨਹੀਂ ਬਣਦੀ, ਪਲੀਜ਼ ਘਰ ਜਾਇਓ, ਜ਼ਰੂਰ ਸੋਚਿਓ ਕਿ ਕੀ ਤੁਸੀਂ ਗਵਾ ਰਹੇ ਹੋ, ਕੀ ਤੁਸੀਂ ਖੱਟ ਰਹੇ ਹੋ। ਸਹੁਰਿਆਂ ਨਾਲ ਨਹੀਂ ਬਣਦੀ, ਨਾਨਕਿਆਂ ਨਾਲ ਨਹੀਂ ਬਣਦੀ, ਭੂਆ ਨਾਲ ਨਹੀਂ ਬਣਦੀ, ਮਾਮੇ ਨਾਲ ਨਹੀਂ ਬਣਦੀ, ਇਹ ਵੀ ਕਹਿ ਲਓ ਤਾਂ ਸਾਡੀ ਤਾਂ ਰੱਬ ਨਾਲ ਵੀ ਨਹੀਂ ਹੁਣ ਮੰਨਦੀ ਬਣਦੀ। ਸੋ ਪਲੀਜ਼ ਜੇ ਕੋਈ ਗੁੱਸੇ ਨਾਰਾਜ਼ ਆ ਤੁਹਾਡੇ ਨਾਲ, ਉਹਨੂੰ ਅੱਜ ਮਨਾ ਲਿਓ, ਜ਼ਿੰਦਗੀ ਸੁਖੀ ਹੋ ਜਾਏਗੀ। ਬਾਕੀ ਰਹੀ ਗੱਲ ਲੋੜਵੰਦਾਂ ਦੀ, ਜੇ ਤੁਹਾਡੇ ਜੇਬ ਦੇ ਵਿੱਚ ਗੁੰਜਾਇਸ਼ ਹੈ, ਪੰਜ ਰੁਪਈਏ ਵਾਧੂ ਹੈਗੇ ਨੇ ਜੇਬ ਦੇ ਵਿੱਚ, ਤੇ ਤੁਹਾਨੂੰ ਲੋੜਵੰਦ ਦਿਸ ਰਿਹਾ ਹੈ, ਜੇ ਉਹਦੇ ਕੋਲ ਖੜ ਕੇ ਉਹ ਪੰਜ ਰੁਪਈਏ ਉੱਤੇ ਨਹੀਂ ਖਰਚਣ ਨੂੰ ਦਿਲ ਕੀਤਾ ਨਾ, ਫੇਰ ਵੀ ਅਸੀਂ ਲਾਈਫ ਚੋਂ ਭਟਕੇ ਹੋਏ ਹਾਂ। ਜੇ ਗਰੀਬ ਨੂੰ ਦੇਖ ਕੇ ਅੱਖ ਚੋਂ ਹੰਝੂ ਨਹੀਂ ਆਉਂਦਾ ਲੋੜਵੰਦ ਦੇ ਕੋਲੋਂ, ਬਿਮਾਰ ਪਿਆ ਕੋਈ, ਉਹਦੀ ਉਹਦੇ ਸਾਹਮਣੇ ਉਹਦੇ ਪਿਆਰੇ ਕਿਸੇ ਦੇ ਸਾਹ ਨਿਕਲ ਰਹੇ ਨੇ, ਪਰ ਉਹਦੇ ਕੋਲ ਪੈਸਾ ਨਹੀਂ ਹੈ। ਗਰੀਬੀ ਉਹਨੂੰ ਪੁੱਛੀ ਜਾ ਸਕਦੀ ਹੈ। ਗਰੀਬੀ ਉਸ ਮਾਂ ਨੂੰ ਪੁੱਛੀ ਜਾ ਸਕਦੀ ਹੈ ਜਿਹਦਾ ਚਾਰ ਪੁੱਤ ਸੀ, ਚਾਰ ਧੀਆਂ ਸੀ, ਜਾਂ ਦੋ ਧੀਆਂ ਸੀ ਜਾਂ ਦੋ ਪੁੱਤ ਸੀ, ਉਹਦੀ ਮੰਜੀ ਚੁੱਕ ਕੇ ਜਿਨ੍ਹਾਂ ਨੇ ਗੜੀ 'ਚ ਰੱਖਤੀ। ਬਲੱਡ ਪ੍ਰੈਸ਼ਰ ਆ, ਸ਼ੂਗਰ ਆ, ਗੋਡੇ ਦੁਖਦੇ ਆ। ਗਰੀਬੀ ਉਹਨੂੰ ਪੁੱਛੀ ਜਾ ਸਕਦੀ ਹੈ ਕਿ ਉਹ ਕੋਲ ਦਵਾਈ ਲੈਣ ਨੂੰ ਵੀ ਪੈਸੇ ਨਹੀਂਗੇ। ਜਵਾਨ ਧੀ ਘਰ 'ਚ ਹੋਵੇ ਤੇ ਜੇਬ 'ਚ ਟਕਾ ਨਾ ਹੋਵੇ, ਉਸ ਬਾਪ ਮਾਂ ਬਾਪ ਨੂੰ ਪੁੱਛਿਆ ਜਾ ਸਕਦਾ ਗਰੀਬੀ ਕੀ ਹੈ। ਗਰੀਬੀ ਗੱਲਾਂ ਨਾਲ ਜਾਂ ਗਰੀਬ ਦੇ ਕੋਲ ਦੀ ਲੰਘ ਕੇ ਮਹਿਸੂਸ ਨਹੀਂ ਤੁਸੀਂ ਕਰ ਸਕਦੇ। ਕਦੀ ਗਰੀਬਾਂ ਦੇ ਵਿੱਚ ਟਾਈਮ ਬਿਤਾ ਕੇ ਤਾਂ ਦੇਖੋ, ਨਾ ਕਿ ਬਹੁਤੀ ਵਾਰੀ ਸੁਣਨ ਆਉਂਦਾ ਜੀ ਇਹ ਮੰਗਤੇ ਆ, ਇਹ ਤਾਂ ਗੈਂਗ ਆ, ਇਹ ਤਾਂ ਕਰੋੜਪਤੀ ਆ। ਸ਼ਾਇਦ ਹੋਣਗੇ ਕੁਛ ਵਿੱਚੋਂ, ਸਾਰੇ ਤੇ ਮੰਗਣ ਵਾਲੇ ਕਰੋੜਪਤੀ ਨਹੀਂ ਨਾ। ਸੋ ਹੰਬਲ ਰਿਕੁਐਸਟ ਆ ਮੇਰੀ, ਨਿਮਰਤਾ ਸਹਿਤ ਬੇਨਤੀ ਆ ਕਿ ਇਹ ਜੇ ਸਮਾਜ ਨੂੰ ਅਸੀਂ ਵਧੀਆ ਬਣਾਉਣਾ ਹੈ ਤੇ ਸਾਨੂੰ ਆਪਾਂ ਆਪਣੇ ਫਰਜ਼ ਨਿਭਾਉਣੇ ਪੈਣਗੇ। ਜਿੰਨੇ ਵਧੀਆ ਤਰੀਕੇ ਨਾਲ ਅਸੀਂ ਆਪਣੇ ਫਰਜ਼ ਨਿਭਾਵਾਂਗੇ, ਅਸੀਂ ਆਪਣੇ ਆਪ ਨੂੰ ਪਿਆਰ ਕਰਾਂਗੇ, ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਬੱਚੇ ਵਧੀਆ ਸਿਟੀਜ਼ਨ ਹੋਣਗੇ, ਬੱਚੇ ਵਧੀਆ ਨਾਗਰਿਕ ਹੋਣਗੇ। ਅੱਜ ਦਾ ਸਮਾਗਮ ਵੀ ਇਸ ਗੱਲ ਲਈ ਲਿਖਿਆ ਗਿਆ ਕਿ ਵੱਡੇ ਬੱਚੇ ਹੋਣਗੇ, ਵੱਡੇ ਹੋਣਗੇ ਤੇ ਉਹ ਵੱਡੇ ਹੋ ਕੇ ਇੱਕ ਵਧੀਆ ਨਾਗਰਿਕ ਬਣਨਗੇ ਇਸ ਸਮਾਜ ਦੇ। ਤੇ ਜਿਹੜੀ ਇਹ ਨਾ ਪੱਖੂ ਹਵਾ ਆ, ਘਰ ਘਰ ਭਰਾ ਭਰਾ ਨਾਲ ਨਹੀਂ ਬੋਲਦਾ, ਸੋ ਸੋ ਜਿਹੜੀ ਗੱਲ ਆ, ਉਹ ਬਹੁਤ ਸਾਰੇ ਬੱਚੇ ਬੈਠੇ ਨੇ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰੂੰਗਾ, ਮੈਂ ਕੱਲ੍ਹ ਵੀ ਕੀਤੀ ਸੀ, ਜੇ ਤੁਹਾਡੇ ਨਾਲ ਤਾਏ ਚਾਚੇ ਨਹੀਂ ਬੋਲਦੇ ਆਪਸ ਵਿੱਚ ਹੀ, ਤੁਹਾਡਾ ਡੈਡੀ ਆਪਣੇ ਤਾਏ ਚਾਚੇ ਨਾਲ ਨਹੀਂ ਬੋਲਦਾ, ਤਾਂ ਆਪਣੇ ਡੈਡੀ ਨੂੰ ਇਹ ਪੁੱਛਿਓ ਕਿ ਸਾਡਾ ਕੀ ਕਸੂਰ ਆ, ਸਾਡੇ ਕਜ਼ਨਾਂ ਨਾਲ ਤਾਂ ਅਸੀਂ ਬੋਲਣਾ ਸੀ ਨਾ, ਜਿਹੜੇ ਚਾਚੇ ਤਾਏ ਦੇ ਪੁੱਤ ਸੀਗੇ, ਭੈਣਾਂ ਸੀਗੀਆਂ। ਸੋ ਤਾਂ ਜਾ ਕੇ ਨੇੜਤਾ ਸਾਡੀ ਆਉਣੀ ਆ। ਜੇ ਅਸੀਂ ਇੱਕ ਗੱਲ ਜਾਂ ਸਿੰਪਲ ਹੋਰ ਕਰ ਦਿੰਦਾ, ਫਿਰ ਮੈਂ ਸਮਾਪਤੀ ਕਰੂੰ। ਕਾਮਯਾਬ ਜ਼ਿੰਦਗੀ 'ਚ ਬਿਜ਼ਨਸ ਵੀ ਕਰ ਲਓ, ਪੈਸੇ ਵੀ ਬਣਾ ਲਓ ਲੋੜ ਮੁਤਾਬਕ, ਪਰ ਧੌਣ ਦੇ ਵਿੱਚ ਕੀਲਾ ਨਾ ਅੜਨ ਦਿਓ। ਲਿਫਣਾ ਸਿੱਖ ਜੋ, ਝੁਕਣਾ ਸਿੱਖ ਜੋ, ਮਾਫੀ ਮੰਗਣੀ ਸਿੱਖ ਜੋ। ਜ਼ਿੰਦਗੀ ਇਹ ਤੋਂ ਵਧੀਆ ਜ਼ਿੰਦਗੀ ਕੋਈ ਹੋ ਹੀ ਨਹੀਂ ਸਕਦੀ, ਮੇਰੇ ਤੋਂ ਲਿਖਾ ਕੇ ਲੈ ਲਓ। ਮੁਹੱਬਤਾਂ ਦੇ ਬੋਲ ਜਿਹੜੇ ਨੇ ਉਹਨਾਂ 'ਚ ਬੜੀ ਜਾਨ ਹੁੰਦੀ ਹੈ। ਐਵੇਂ ਅਸੀਂ ਜੀਂਦੀਆਂ ਲਾਸ਼ਾਂ ਬਣ ਕੇ ਨਾ ਤੁਰੇ ਫਿਰੀਏ, ਜਿਹਦਾ ਮੂਹਰੇ ਆਉਂਦਾ ਉਹਦੇ ਗਲ ਪੈ ਜਾਂਦੇ ਆ, ਉਲਟਾ ਹਰੇਕ ਵਾਰ ਉਲਾਂਭਾ ਦੇਈ ਜਾਂਦੇ ਆ, ਤੂੰ ਮੈਨੂੰ ਫੋਨ ਨਹੀਂ ਕੀਤਾ, ਤੂੰ ਮੈਨੂੰ ਮਿਲਣ ਨਹੀਂ ਆਇਆ। ਮੂਹਰੇ ਅਗਲਾ ਜੇ ਪੁੱਛੇ ਵੀ ਤੂੰ ਮੇਰੇ ਲਈ ਕੀ ਕੀਤਾ, ਕਰਕੇ ਅਸੀਂ ਸਦਾ ਹੀ ਸੱਚੇ ਆਪਣੇ ਆਪ ਨੂੰ ਸਮਝਦੇ ਹਾਂ।
ਸੌਰੀ, ਮੇਰਾ ਸਬਜੈਕਟ ਲੰਮਾ ਹੋ ਗਿਆ, I'm sorry for it, but ਤੁਹਾਡੀ ਮੁਹੱਬਤ ਇਸ ਸਮਾਜ ਨੂੰ ਵਧੀਆ ਬਣਾਉਣ ਦਾ ਇੱਕ ਜ਼ਰੀਆ ਹੈ, ਇੱਕ ਤਰੀਕਾ ਹੈ। ਇਸ ਕਰਕੇ ਅਸੀਂ ਕੈਨੇਡਾ ਤੋਂ, ਅਹ, ਪੰਜਾਬ ਤੋਂ ਬੜੇ ਸਾਰੇ ਆਏ ਨੇ ਅਸੀਂ ਮੈਂਬਰ। ਤੁਸੀਂ ਬੜੀ ਵੱਡੀ ਹਾਜ਼ਰੀ ਲਾਈ ਹੈ। ਅਸਲ ਸਾਡੀ ਸੋਚ ਤੋਂ ਵੱਡਾ ਪ੍ਰੋਗਰਾਮ ਹੋਇਆ ਹੈ ਕਿ ਸਾਨੂੰ ਇੰਨਾ ਅਵੇਅਰ ਨਹੀਂ ਸੀਗੇ ਅਸੀਂ ਵੀ ਸ਼ਾਇਦ ਮਹਾਰਾਸ਼ਟਰ ਦੇ ਵਿੱਚ ਕੋਈ ਐਡੇ ਸਾਡਾ ਆਉਣਾ ਜਾਣਾ ਨਹੀਂ ਹੈ ਇੰਨਾ, ਤੇ ਪਰ ਉਸ ਤੋਂ ਬਾਅਦ ਤੁਸੀਂ ਹਾਜ਼ਰੀ ਜਿੱਥੇ ਲਵਾਈ, ਜਿੱਥੇ ਵਧੀਆ ਤਰੀਕੇ ਨਾਲ ਪ੍ਰੈਜੈਂਟੇਸ਼ਨ ਕੀਤੀ ਗਈ, ਪਰ ਜਿਸ ਤਰੀਕੇ ਨਾਲ ਇਸ ਇਵੈਂਟ ਨੂੰ ਪ੍ਰੈਜ਼ੈਂਟ ਕੀਤਾ ਗਿਆ ਸਟੇਜ ਤੇ, ਤਾੜੀਆਂ ਲਾਓ ਇਹਨਾਂ ਦੇ ਨਾਲ, ਮੰਨਣ ਯੋਗ ਆ। ਮਨਪ੍ਰੀਤ ਵਾਰ-ਵਾਰ ਆ ਕੇ ਕਹਿ ਰਹੇ ਆ, ਬਾਠ ਸਾਹਿਬ, ਕੋਈ ਕਮੀ ਰਹਿ ਗਈ ਹੋਣੀ ਆ, ਮਾਫੀ ਮਾਫੀ। ਮੈਂ ਕਿਹਾ ਮੈਨੂੰ ਤਾਂ ਕੋਈ ਕਮੀ ਦਿਸੀ ਕੋਈ ਨਹੀਂ, ਅਹ ਵੱਧ ਹੋਇਆ ਜੋ ਕੁਛ ਹੋਇਆ। ਸੋ ਬਹੁਤ ਸਾਰੀਆਂ ਢੇਰ ਸਾਰੀਆਂ ਦੁਆਵਾਂ, ਮੁਹੱਬਤਾਂ ਤੁਹਾਡੇ ਲਈ।